ਆ ਲੈ ਵੀਰੇ, ਤੇਰਾ ਸਕੂਲ ਦਾ ਕੰਮ ਹੋ ਗਿਆ।
ਓਏ ਦਲਪ੍ਰੀਤ, ਆਇਆ ਫੁੱਟਬਾਲ ਖੇਡਣ ਚੱਲੀਏ।
ਨਹੀਂ ਬਈ, ਮੈਂ ਨਹੀਂ ਜਾਣਾ।
ਅੱਛਾ, ਚੱਲ ਮੈਂ ਜਾਣਾ।
ਪੁੱਤ, ਤੂੰ ਫੁੱਟਬਾਲ ਖੇਡਣ ਕਿਉਂ ਨਹੀਂ ਗਿਆ? ਨਾਲੇ ਆਪਦੇ ਸਕੂਲ ਦਾ ਕੰਮ ਆਪਦੀ ਭੈਣ ਤੋਂ ਕਿਉਂ ਕਰਾਈ ਜਾਂਦਾ?
ਦਾਦਾ ਜੀ, ਮੇਰੀ ਲਿਖਾਈ ਨਹੀਂ ਸੋਹਣੀ ਗੀ, ਤਾਂ ਕਰਕੇ ਆਪਦਾ ਕੰਮ ਮੈਂ ਦੀਦੀ ਤੋਂ ਕਰਾਉਣਾ।
ਅੱਛਾ, ਤੇ ਖੇਡਣ ਕਿਉਂ ਨਹੀਂ ਗਿਆ?
ਦਾਦਾ ਜੀ, ਬਾਹਰ ਖੇਡਣ ਤੋਂ ਮੈਨੂੰ ਡਰ ਲੱਗਦਾ ਵਾ, ਫੁੱਟਬਾਲ ਖੇਡਦੇ ਸਮੇਂ ਮੇਰੇ ਸੱਟ ਲੱਗ ਸਕਦੀ ਆ, ਤਾਂ ਕਰਕੇ ਘਰੇ ਵੀਡੀਓ ਗੇਮ ਖੇਡਦਾ ਆਰਾਮ ਨਾਲ ਬੈਠ ਕੇ।
ਅੱਛਾ ਪੁੱਤ, ਜਾ ਤੂੰ ਦੋ ਦਰਖਤ ਲੈ ਕੇ ਆ।
ਦਾਦਾ ਜੀ, ਆਹ ਲਓ ਲੈ ਆਂਦੇ ਦਰਖਤ।
ਪੁੱਤ, ਇਹਨਾਂ ਚੋਂ ਇੱਕ ਗਮਲਾ ਘਰ ਦੇ ਅੰਦਰ ਰੱਖ ਦੇ ਤੇ ਦੂਜਾ ਦਰਖਤ ਵਿਹੜੇ ਦੇ ਵਿੱਚ ਲਾ ਦੇ।
ਆਹ ਲਓ ਦਾਦਾ ਜੀ, ਆਹ ਦਰਖਤ ਵੀ ਲਾਤਾ।
ਹੁਣ ਦੱਸ ਪੁੱਤ, ਇਹਨਾਂ ਵਿੱਚੋਂ ਕਿਹੜਾ ਦਰਖਤ ਜ਼ਿਆਦਾ ਵਧੀਆ ਤੇ ਵੱਡਾ ਹੋਊਗਾ?
ਦਾਦਾ ਜੀ, ਜਿਹੜਾ ਆਪਾਂ ਘਰ ਦੇ ਅੰਦਰ ਰੱਖਿਆ।
ਕਿਉਂ ਪੁੱਤ?
ਕਿਉਂਕਿ ਉਹ ਦਰਖਤ ਸੇਫ ਆ, ਉਹਦੇ ਆਲੇ ਦੁਆਲੇ ਆਪਣੇ ਘਰ ਦੀਆਂ ਕੰਧਾਂ ਜੋ ਉਸ ਨੂੰ ਤੂਫਾਨ ਮੀਂਹ ਤੋਂ ਬਚਾਉਣਗੀਆਂ।
ਚੱਲ ਪੁੱਤ, ਹੁਣ ਤੂੰ ਵੀਡੀਓ ਗੇਮ ਖੇਡ ਲਾ, ਆਪਾਂ ਇਹਨਾਂ ਦਰਖਤਾਂ ਨੂੰ ਇੱਕ ਸਾਲ ਬਾਅਦ ਦੇਖਾਂਗੇ। ਤੈਨੂੰ ਯਾਦ ਆ ਪੁੱਤ, ਇੱਕ ਸਾਲ ਪਹਿਲਾਂ ਆਪਾਂ ਦੋ ਦਰਖਤ ਲਾਏ ਸੀ?
ਹਾਂਜੀ।
ਆਹ ਦੇਖ, ਇਹ ਦਰਖਤ ਉਹੀ ਆ। ਹੁਣ ਦੱਸ ਪੁੱਤ, ਇਹਨਾਂ ਵਿੱਚੋਂ ਕਿਹੜਾ ਜ਼ਿਆਦਾ ਮਜ਼ਬੂਤ ਆ?
ਦਾਦਾ ਜੀ, ਜਿਹੜਾ ਘਰ ਦੇ ਬਾਹਰ ਲਾਇਆ ਸੀ। ਪਰ ਦਾਦਾ ਜੀ, ਇਹ ਕਿਵੇਂ ਹੋ ਗਿਆ? ਇਹਨੇ ਤਾਂ ਕਿੰਨਾ ਖਤਰਿਆਂ ਦਾ ਸਾਹਮਣਾ ਕੀਤਾ ਹੋਣਾ, ਇਹ ਤਾਂ ਵੀ ਕਿੱਡਾ ਹੋ ਗਿਆ। ਪਰ ਜਿਹੜਾ ਘਰ ਦੇ ਅੰਦਰ ਸੇਫ ਲਾਇਆ ਸੀਗਾ, ਉਹ ਏਡਾ ਕੀ ਰਹਿ ਗਿਆ।
ਹਾਂ ਪੁੱਤ, ਬਾਹਰਲੇ ਦਰਖਤ ਨੇ ਬਹੁਤ ਸਾਰੇ ਖਤਰਿਆਂ ਦਾ ਸਾਹਮਣਾ ਕੀਤਾ ਹੋਊਗਾ, ਪਰ ਪ੍ਰੋਬਲਮਾਂ ਨੂੰ ਫੇਸ ਕਰਨਾ ਵੀ ਇੱਕ ਚੰਗੀ ਗੱਲ ਆ।
ਉਹ ਕਿਵੇਂ ਦਾਦਾ ਜੀ?
ਕਿਉਂਕਿ ਪੁੱਤ, ਬਾਹਰਲੇ ਦਰਖਤ ਨੂੰ ਆਪਣੀਆਂ ਜੜ੍ਹਾਂ ਫੈਲਾਉਣ ਦੀ ਖੁੱਲ੍ਹੀ ਆਜ਼ਾਦੀ ਸੀ ਤੇ ਤੂਫਾਨ ਵਰਗੇ ਖਤਰਿਆਂ ਨੇ ਇਹਦੀਆਂ ਜੜ੍ਹਾਂ ਨੂੰ ਮਜ਼ਬੂਤ ਕਰ ਦਿੱਤਾ। ਅੱਜ ਇਹਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਆ, ਕੋਈ ਨਿੱਕਾ ਮੋਟਾ ਤੂਫਾਨ ਇਹਦਾ ਕੁਝ ਨਹੀਂ ਵਿਗਾੜ ਸਕਦਾ। ਪੁੱਤ, ਜੋ ਵੀ ਮੈਂ ਤੈਨੂੰ ਦੱਸਣ ਜਾ ਰਿਹਾ ਉਸ ਨੂੰ ਹਮੇਸ਼ਾ ਯਾਦ ਰੱਖੀ, ਤਾਂ ਤੂੰ ਜੋ ਵੀ ਜ਼ਿੰਦਗੀ 'ਚ ਕਰੇਂਗਾ ਹਮੇਸ਼ਾ ਸਫਲ ਹੋਏਗਾ। ਜੇਕਰ ਤੂੰ ਖਤਰੇ ਹੋਣ ਦੇ ਬਾਵਜੂਦ ਵੀ ਦੁਨੀਆ ਦਾ ਸਾਹਮਣਾ ਕਰਨ ਲਈ ਤਿਆਰ ਆ, ਤਾਂ ਤੇਰੇ ਲਈ ਕਿਸੇ ਵੀ ਮੰਜ਼ਿਲ ਤੇ ਪਹੁੰਚਣਾ ਸੰਭਵ ਨਹੀਂ। ਪੁੱਤ, ਸਮੱਸਿਆਵਾਂ ਜ਼ਿੰਦਗੀ ਦੀਆਂ ਰੁਕਾਵਟਾਂ ਨਹੀਂ ਹੁੰਦੀਆਂ, ਸਗੋਂ ਇਹ ਤਾਂ ਸਫਲਤਾ ਵੱਲ ਜਾਂਦਾ ਇੱਕ ਰਾਹ ਹੁੰਦੀਆਂ।
ਹਾਂਜੀ ਦਾਦਾ ਜੀ, ਮੈਂ ਸਮਝ ਗਿਆ। ਜਿਹੜੇ ਜ਼ਿੰਦਗੀ ਦੇ ਖਤਰਿਆਂ ਤੋਂ ਮੈਂ ਡਰਦਾ ਸੀ, ਅਸਲ ਵਿੱਚ ਉਹ ਤਾਂ ਮੈਨੂੰ ਮਜ਼ਬੂਤ ਬਣਾਉਂਦੇ ਆ।